ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਇਹਨਾਂ ਦੇ ਉੱਪਰ ਇੱਕ ਇਲਜ਼ਾਮ ਲੱਗਾ ਸੀ ਕਿ ਇਹਨਾਂ ਨੇ ਅੱਜ ਤੋਂ ਕਿਤੇ ਬਾਰਾਂ ਸਾਲ ਪਹਿਲਾਂ ਕਿਤੇ ਰੇਪ ਕੀਤਾ ਸੀ, ਰੇਪ ਕਰਕੇ ਮੁੜ ਕੇ ਉਸ ਕੁੜੀ ਦਾ ਕਹਿ ਰਹੇ ਕਤਲ ਕਰਤਾ ਸੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ। ਉਸੇ ਵਿਸ਼ੇ ਦੇ ਵਿੱਚ ਮੈਨੂੰ ਕਈ ਸਿੱਖ ਸੰਗਤਾਂ ਦੇ ਫੋਨ ਆਏ ਤੇ ਫੋਨ ਕਰਕੇ ਮੈਨੂੰ ਸੰਗਤਾਂ ਨੇ ਕਿਹਾ ਕਿ ਤੁਸੀਂ ਨਾਨਕਸਰ ਦੇ ਬਾਰੇ ਬੋਲੇ। ਉਹ ਕਹਿ ਰਹੇ ਕਿ ਤੁਹਾਡੀ ਕੋਈ ਇੱਕ ਅੱਧੀ ਵੀਡੀਓ ਨਹੀਂ ਆਈ। ਉਹ ਕਹਿੰਦੇ ਨਾਨਕਸਰ ਦੇ ਬਾਬਿਆਂ ਦੇ ਬਾਰੇ ਤੁਹਾਡੀਆਂ ਘੱਟ ਤੋਂ ਘੱਟ ਵੀ ਅੱਠ ਤੋਂ ਲੈ ਕੇ ਦਸ ਵੀਡੀਓ ਤੁਹਾਡੀਆਂ ਆ ਚੁੱਕੀਆਂ ਵਾ ਸੋਸ਼ਲ ਮੀਡੀਆ ਦੇ ਉੱਪਰ। ਤੇ ਮੈਨੂੰ ਉਹਨਾਂ ਨੇ ਫੋਨ ਲਾ ਕੇ ਇਹ ਗੱਲ ਕਹੀ ਆ, ਉਹ ਕਹਿ ਰਿਹਾ ਕਿ ਤੁਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ ਬੋਲੇ ਨਹੀਂ। ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਕਿ ਗਲਤੀ ਗਲਤੀ ਹੈ, ਉਹੀ ਗਲਤੀ ਚਾਹੇ ਮੈਂ ਕਰਾਂ ਉਹ ਤਾਂ ਵੀ ਗਲਤੀ ਹੈ, ਉਹ ਗਲਤੀ ਨਾਨਕਸਰੀਏ ਕਰਨ ਤਾਂ ਵੀ ਗਲਤੀ ਹੈ, ਤੇ ਉਹ ਗਲਤੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਕਰੇ ਤਾਂ ਵੀ ਉਹ ਗਲਤੀ ਗਲਤੀ ਹੈ। ਪਰ ਜਿਹੜੀ ਵੱਡੀ ਗੱਲ ਇਹ ਆਈ, ਮੈਂ ਅੱਗੇ ਵੀਡੀਓ ਪਾ ਕੇ ਇਹੀ ਬੇਨਤੀ ਕੀਤੀ ਸੀ, ਵੱਡੀ ਗੱਲ ਇਹ ਆ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਅਜੇ ਤੱਕ ਸਾਡੇ ਕੋਲ ਕੋਈ ਪ੍ਰੂਫ ਨਹੀਂ ਆਇਆ। ਤੇ ਜਿਹੜੀ ਰਹੀ ਗੱਲ ਨਾਨਕਸਰ ਵਾਲਿਆਂ ਦੀ, ਨਾਨਕਸਰ ਵਾਲਿਆਂ ਦੀਆਂ ਘੱਟ ਤੋਂ ਘੱਟ ਬਾਬੇ ਬਲਜਿੰਦਰ ਚਰਨ ਘਾਟ ਵਾਲੇ ਦੀਆਂ ਕੌਰ ਰਿਕਾਰਡਿੰਗਾਂ ਵੀ ਸਾਡੇ ਕੋਲ ਵਾਇਰਲ ਹੋ ਕੇ ਆਈਆਂ ਸੀ, ਉਹਦੀਆਂ ਸੀ ਸੀ ਟੀ ਵੀ ਫੁਟੇਜ ਵੀ ਸਾਡੇ ਕੋਲ ਵਾਇਰਲ ਹੋ ਕੇ ਆਈਆਂ ਸੀ, ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਇਸ ਤਰ੍ਹਾਂ ਦੀ ਕੋਈ ਵੀਡੀਓ ਨਹੀਂ ਆਈ। ਹਾਲਾਂਕਿ ਮੈਂ ਇੱਕ ਬੇਨਤੀ ਕਰਾਂ, ਮੈਂ ਕੋਈ ਭਾਈ ਰਣਜੀਤ ਸਿੰਘ ਦੀ ਸਾਈਡ ਨਹੀਂ ਲੈ ਰਿਹਾ। ਸਾਡੇ ਵੀ ਕਈ ਐਸੇ ਵਿਚਾਰਕ ਮਤਭੇਦ ਸਾਡੇ ਵਿੱਚ ਹੈ ਨੇ, ਕਈ ਵਿਚਾਰਾਂ ਸਾਡੀਆਂ ਵੀ ਐਸੀਆਂ ਹੈ ਨੇ ਜਿਹੜੀਆਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਮੇਲ ਨਹੀਂ ਖਾਂਦੀਆਂ, ਬਿਲਕੁਲ ਵੀ ਨਹੀਂ। ਪਰ ਵੱਡੀ ਗੱਲ ਇਹ ਆ ਕਿ ਨਾਨਕਸਰ ਵਾਲਿਆਂ ਦੇ ਸਬੂਤ ਸਾਡੇ ਕੋਲ ਆਏ ਆ, ਪਰ ਢੱਡਰੀਆਂ ਵਾਲੇ ਦਾ ਕੋਈ ਸਬੂਤ ਨਹੀਂ ਸਾਡੇ ਕੋਲ ਆਇਆ। ਦੂਜੀ ਗੱਲ, ਸੰਗਤਾਂ ਨੇ ਮੈਨੂੰ ਪਿਛਲੀ ਵਾਰੀ ਵੀ ਇਹ ਸਵਾਲ ਕੀਤਾ ਸੀ ਕਿ ਤੁਹਾਡੇ ਕਿਹੜੇ ਐਸੇ ਵਿਚਾਰਕ ਮਤਭੇਦ ਆ ਜਿਹੜੇ ਢੱਡਰੀਆਂ ਵਾਲੇ ਨਾਲ ਨਹੀਂ ਰਲਦੇ। ਦੇਖੋ, ਅਸੀਂ ਕੀ ਕਰਦੇ ਹਾਂ, ਸੰਗਤਾਂ ਨੂੰ ਕਹਿੰਦੇ ਹਾਂ ਕਿ ਬਾਣੀ ਪੜ੍ਹੋ ਜਾ ਕੇ। ਅਸੀਂ ਦਿਖਾਉਂਦੇ ਹਾਂ ਕਿ ਸਾਡਾ ਸ਼੍ਰੀ ਦਰਬਾਰ ਸਾਹਿਬ ਬੜੀ ਮਹਾਨ ਤੇ ਬੜੀ ਪਵਿੱਤਰ ਜਗ੍ਹਾ ਵਾ, ਉਹ ਬੜਾ ਮਹਾਨ ਅਸਥਾਨ ਆ। ਪਰ ਭਾਈ ਰਣਜੀਤ ਸਿੰਘ ਵਰਗਿਆਂ ਨੇ ਇਹ ਗੱਲਾਂ ਕਹੀਆਂ ਕਿ ਉਹ ਆਮ ਬਿਲਡਿੰਗ, ਜਿੱਥੇ ਅਸੀਂ ਦਰਬਾਰ ਸਾਹਿਬ ਦੇ ਜਲ, ਪਵਿੱਤਰ ਜਲ ਨੂੰ, ਸਰੋਵਰ ਦੇ ਜਲ ਨੂੰ ਅਸੀਂ ਪਵਿੱਤਰ ਜਲ ਕਹਿ ਕੇ ਬੋਲਦੇ ਹਾਂ, ਤੇ ਉੱਥੇ ਭਾਈ ਰਣਜੀਤ ਸਿੰਘ ਹੋਣਾਂ ਨੇ ਆਮ ਪਾਣੀ ਕਰਕੇ ਵੀ ਬੜੀ ਵਾਰੀ ਬੋਲਿਆ ਵਾ। ਦਰਬਾਰ ਸਾਹਿਬ ਦੀ ਬਿਲਡਿੰਗ ਆਮ ਬਿਲਡਿੰਗ, ਦਰਬਾਰ ਸਾਹਿਬ ਸਰੋਵਰ ਦਾ ਜਲ ਆਮ ਪਾਣੀ।
ਹਰੇਕ ਚੀਜ਼ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿੰਤੂ ਕੀਤੀ ਆ। ਸਗੋਂ ਅਸੀਂ ਕਹਿੰਦੇ ਹਾਂ, ਹਾਲਾਂਕਿ ਮੈਂ ਮਿਸ਼ਨਰੀ ਪ੍ਰਚਾਰਕ ਹਾਂ, ਕਿਸੇ ਹੋਰ ਸੰਪਰਦਾ ਤੋਂ ਨਹੀਂ, ਮੈਂ ਮਿਸ਼ਨਰੀ ਕਾਲਜ ਦਾ ਪ੍ਰਚਾਰਕ ਹਾਂ, ਪਰ ਫਿਰ ਵੀ ਸਾਡਾ ਕੰਮ ਹੁੰਦਾ ਵਾ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ। ਸਾਡੀ ਹਰ ਵਾਰੀ ਸਿਫਤ ਇਹ ਰਹਿੰਦੀ ਹੈ ਕਿ ਅਕਾਲ ਤਖਤ ਸਾਹਿਬ ਮਹਾਨ ਆ, ਸ਼੍ਰੀ ਦਰਬਾਰ ਸਾਹਿਬ ਮਹਾਨ ਆ, ਦਰਬਾਰ ਸਾਹਿਬ ਦਾ ਸਰੋਵਰ ਮਹਾਨ ਆ, ਬੇਰੀ ਮਹਾਨ ਆ। ਪਰ ਇਹਨਾਂ ਪ੍ਰਚਾਰਕਾਂ ਨੇ ਕੀ ਕੀਤਾ, ਇਹਨਾਂ ਨੇ ਅਸੀਂ ਸੰਗਤਾਂ ਨੂੰ ਜੋੜਦੇ ਰਹੇ ਤੇ ਇਹਨਾਂ ਪ੍ਰਚਾਰਕਾਂ ਨੇ ਕਹਿ ਤਾ ਵੀ ਦਰਬਾਰ ਸਾਹਿਬ ਦਾ ਪਾਣੀ ਸਰੋਵਰ ਆਮ ਪਾਣੀ, ਦਰਬਾਰ ਸਾਹਿਬ ਆਮ ਬਿਲਡਿੰਗ, ਇਹਨਾਂ ਨੇ ਇੱਦਾਂ ਕਹਿ ਤਾ। ਕੁਝ ਇਹਨਾਂ ਗੱਲਾਂ ਕਰਕੇ ਸਾਡੇ ਇਹਨਾਂ ਦੇ ਨਾਲ ਵਿਚਾਰਕ ਮਤਭੇਦ ਹੈਗੇ ਨੇ। ਪਰ ਜੇ ਮੈਂ ਦੂਸਰੇ ਪੱਖ ਦੀ ਗੱਲ ਕਰਾਂ, ਮੈਂ ਆਪਣੀ ਵਿਚਾਰ ਕੀ ਰੱਖ ਕੇ ਚੱਲਦਾ ਕਿ ਆਪਣੀ ਇੱਕ ਹੰਸ ਬਿਰਤੀ ਵਾਲੀ ਸੋਚ ਲੈ ਕੇ ਚੱਲੋ। ਹੁਣ ਹੰਸ ਬਿਰਤੀ ਵਾਲੀ ਸੋਚ ਕਿਵੇਂ? ਹੰਸ ਦੇ ਵਿੱਚ ਇੱਕ ਗੁਣ ਹੁੰਦਾ ਬਹੁਤ ਵੱਡਾ। ਹੰਸ ਕੀ ਕਰਦਾ ਵਾ, ਹੰਸ ਦੀ ਚੁੰਝ ਦੇ ਵਿੱਚ ਵਿੱਚ ਖਟਾਸ ਹੁੰਦੀ ਇੱਕ। ਉਹ ਚੁੰਝ ਆਪਣੀ ਜੇਕਰ ਜਾ ਕੇ ਕਿਸੇ ਦੁੱਧ ਦੇ ਵਿੱਚ ਪਾ ਦੇਵੇ ਤੇ ਦੁੱਧ ਫੁੱਟ ਕੇ ਪਨੀਰ ਬਣ ਜਾਂਦਾ। ਤੇ ਹੰਸ ਕੀ ਕਰਦਾ ਕਿ ਫੁੱਟੀਆਂ ਫੁੱਟੀਆਂ ਖਾ ਲੈਂਦਾ ਤੇ ਜਿਹੜਾ ਬਾਕੀ ਦਾ ਵੇਸਟ ਪਾਣੀ ਹੁੰਦਾ ਵਾ, ਹੰਸ ਉਹਨੂੰ ਛੱਡ ਕੇ ਤੇ ਦੁਬਾਰਾ ਉੱਡ ਜਾਂਦਾ। ਕਹਿਣ ਤੋਂ ਭਾਵ ਇਹ ਕਿ ਗੁਣ ਧਾਰਨ ਕਰੋ, ਔਗੁਣ ਛੱਡ ਦਿਓ, ਗੁਣ ਧਾਰਨ ਕਰੋ। ਕਿਉਂਕਿ ਬਾਣੀ ਮਹਾਰਾਜ ਦੀ ਕਹਿ ਰਹੀ ਆ ਕਿ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਏ। ਗੁਣਾਂ ਦੀ ਸਾਂਝ ਕਰੋ ਜੇਕਰ ਕਿਸੇ ਨਾਲ ਕਰਨੀ ਹੈ। ਜੇਕਰ ਭਾਈ ਰਣਜੀਤ ਸਿੰਘ ਦੇ ਵਿੱਚ ਔਗੁਣ ਆ, ਉਹਨਾਂ ਦੇ ਵਿੱਚ ਅਨੇਕਾਂ ਔਗੁਣ ਨੇ, ਮੈਂ ਮੁਨਕਰ ਨਹੀਂ ਉਸ ਗੱਲ ਤੋਂ। ਉਹਨਾਂ ਨੇ ਇਤਿਹਾਸ 'ਤੇ ਟਿੱਪਣੀ ਕੀਤੀ, ਉਹਨਾਂ ਨੇ ਬਾਣੀ 'ਤੇ ਟਿੱਪਣੀ ਕੀਤੀ, ਰਹਿਤ ਮਰਿਆਦਾ 'ਤੇ ਟਿੱਪਣੀ ਕੀਤੀ, ਪਰ ਜਿੱਥੇ ਉਹਨਾਂ ਦੇ ਵਿੱਚ ਇੱਕ ਪੁਆਇੰਟ ਪੋਜ਼ੀਟਿਵ ਆ, ਉਹ ਵੀ ਮੈਂ ਸ਼ੇਅਰ ਜ਼ਰੂਰ ਕਰਾਂਗਾ। ਹੁਣ ਪੋਜ਼ੀਟਿਵ ਪੁਆਇੰਟ ਕੀ ਆ ਕਿ ਉਹਨਾਂ ਨੇ ਜਿੱਥੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਇਹ ਉਹਨਾਂ ਦਾ ਪੋਜ਼ੀਟਿਵ ਪੁਆਇੰਟ ਆ। ਬਾਕੀ ਸਾਡੇ ਨਾਲ ਲੱਖ ਉਹਨਾਂ ਦੇ ਵਿਚਾਰਕ ਮਤਭੇਦ ਹੋਣਗੇ, ਮੈਂ ਮੁਨਕਰ ਨਹੀਂ ਉਸ ਗੱਲ ਤੋਂ, ਲੱਖਾਂ ਵਿਚਾਰਕ ਮਤਭੇਦ ਨੇ, ਪਰ ਇਸ ਤਰ੍ਹਾਂ ਦੀ ਗਲਤੀ ਭਾਈ ਰਣਜੀਤ ਸਿੰਘ ਮੈਨੂੰ ਨਹੀਂ ਲੱਗਦਾ ਕਿ ਉਹ ਕਰ ਸਕਦੇ ਆ। ਇੱਦਾਂ ਦੇ ਬੰਦੇ ਨਹੀਂ ਗੇ। ਹਾਲਾਂਕਿ ਠੀਕ ਹੈ, ਸਾਡੇ ਨਹੀਂ ਉਹਨਾਂ ਨਾਲ ਸੋਚ ਮੈਚ ਕਰਦੀ, ਪਰ ਐਵੇਂ ਦੇ ਬੰਦੇ ਨਹੀਂ ਗੇ ਉਹ। ਕਿਉਂਕਿ ਜੇਕਰ ਉਹਨਾਂ ਨੇ ਟਿੱਪਣੀ ਕੀਤੀ ਦਰਬਾਰ ਸਾਹਿਬ 'ਤੇ, ਜੇਕਰ ਉਹਨਾਂ ਟਿੱਪਣੀ ਕੀਤੀ ਸਰੋਵਰਾਂ 'ਤੇ, ਤੇ ਉਹਨਾਂ ਨੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਵੀ ਛਕਾਏ ਆ।
ਜੇਕਰ ਮੈਂ ਕਹਿੰਦਾ ਵੀ ਸਾਡੇ ਕੌਮ ਦੇ ਸਾਰੇ ਪ੍ਰਚਾਰਕ ਇਕੱਠੇ ਹੋ ਜਾਣ, ਜਿੰਨੇ ਵੀ ਸਾਡੇ ਨਾਮੀ ਪ੍ਰਚਾਰਕ ਆ, ਸਾਡੇ ਸਾਰੇ ਨਾਮੀ ਪ੍ਰਚਾਰਕ ਇਕੱਠੇ ਹੋ ਜਾਣ, ਤੇ ਮੈਂ ਸਮਝਦਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਜਿੰਨਾ ਅੰਮ੍ਰਿਤ ਛਕਾਇਆ ਸੰਗਤ ਨੂੰ, ਓਨਾ ਅੰਮ੍ਰਿਤ ਕੋਈ ਵੀ ਸਾਡਾ ਪ੍ਰਚਾਰਕ, ਸਾਰੇ ਪ੍ਰਚਾਰਕ ਇਕੱਠੇ ਹੋ ਕੇ ਵੀ ਨਹੀਂ ਛਕਾ ਸਕਦੇ। ਬਾਕੀ ਮੇਰੀ ਵਿਚਾਰ ਜੋ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖਤੀ ਆ ਕਿ ਜਿੱਥੇ ਉਹ ਸਹੀ ਆ ਉੱਥੇ ਆਪਾਂ ਉਹਨਾਂ ਨੂੰ ਸਹੀ ਕਿਹਾ ਵਾ, ਜਿੱਥੇ ਉਹ ਗਲਤ ਆ ਆਪਾਂ ਉਹਨਾਂ ਨੂੰ ਗਲਤ ਕਿਹਾ ਵਾ। ਬਾਕੀ ਰਹੀ ਗੱਲ ਨਾਨਕਸਰ ਦੀ, ਤੇ ਉਹ ਗੱਲ ਮੈਂ ਪਹਿਲਾਂ ਕਲੀਅਰ ਕਰਤੀ ਸੀ ਕਿ ਨਾਨਕਸਰ ਵਾਲਿਆਂ ਦੀਆਂ ਆਡੀਓ ਵਾਇਰਲ ਹੋਈਆਂ, ਨਾਨਕਸਰ ਵਾਲਿਆਂ ਦੀਆਂ ਕਾਲ ਰਿਕਾਰਡਿੰਗਾਂ ਵਾਇਰਲ ਹੋਈਆਂ, ਵੀਡੀਓ ਵਾਇਰਲ ਹੋਈਆਂ, ਪਰ ਢੱਡਰੀਆਂ ਵਾਲੇ ਦੀ ਇਸ ਤਰ੍ਹਾਂ ਦੀ ਕੋਈ ਵੀਡੀਓ ਵਾਇਰਲ ਨਹੀਂ ਹੋਈ। ਤੇ ਦੂਸਰੀ ਗੱਲ, ਨਾਨਕਸਰੀਆਂ ਦੀ ਜਿੰਨੇ ਵੀ ਗਲਤੀ ਕੀਤੀ ਨਾਲ ਦੀ ਨਾਲ ਹੀ ਹੈਂਡ ਟੂ ਹੈਂਡ ਹੀ ਰੌਲਾ ਪੈਂਦਾ ਰਿਹਾ, ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਕੇਸ ਉਹ ਬਾਰਾਂ ਸਾਲ ਪੁਰਾਣਾ ਕੇਸ ਨਿਕਲ ਕੇ ਆਇਆ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਜੇਕਰ ਭਾਈ ਸਾਹਿਬ ਨੇ ਗਲਤੀ ਕੀਤੀ ਹੋਏਗੀ ਤੇ ਠੀਕ ਹੈ, ਫਿਰ ਉਹ ਸਜ਼ਾ ਦੇ ਹੱਕਦਾਰ ਆ, ਤੇ ਬਾਕੀ ਜਿੱਥੇ ਸੱਚੇ ਆ, ਜਿੱਥੇ ਗਲਤੀ ਨਹੀਂ ਕੀਤੀ ਹੋਏਗੀ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਆਪ ਜਾਣੀ ਜਾਣ ਨੇ, ਆਪ ਵਿੱਚ ਹੋ ਕੇ, ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ, ਉੱਥੇ ਅਕਾਲ ਪੁਰਖ ਆਪ ਵਿੱਚ ਖੜ ਕੇ ਤੇ ਰੱਖਿਆ ਕਰਨ ਭਾਈ ਸਾਹਿਬ ਦੀ। ਜਿੱਥੇ ਸੱਚੇ ਨੇ ਉੱਥੇ ਸੱਚੇ ਨੇ, ਜਿੱਥੇ ਗਲਤ ਨੇ ਉੱਥੇ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਮੈਨੂੰ ਲੱਗਦਾ ਨਹੀਂ ਵੀ ਗਲਤ ਹੋਣਗੇ, ਤੇ ਬਾਕੀ ਮੈਂ ਕੁਛ ਵੀਡੀਓ ਦੇ ਵਿੱਚ ਗਲਤ ਬੋਲ ਗਿਆ ਵਾਂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਨੇ। ਬਹੁਤੀ ਵੀਡੀਓ ਲੰਮੀ ਨਾ ਕਰੀਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।